ਤੁਹਾਨੂੰ ਪਤਾ ਹੀ ਹੈ ਸੰਗਰੂਰ ਵਾਲੇ ਮੈਡੀਕਲ ਕਾਲਜ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਤੇ ਅਦਰਵਾਈਜ਼ ਹੁਣ ਤੱਕ ਕੰਪਲੀਟ ਹੋ ਕੇ ਸੈਮੈਸਟਰ ਵੀ ਹੋ ਜਾਣਾ ਉਹਦਾ ਅਸੀਂ ਉਹਨੂੰ ਉਸੇ ਮਸਤੂਣਾਂ ਸਾਹਿਬ ਦੇ ਕਲਾਸ ਪ੍ਰਾਇਮਰੀ ਦੀ ਗੱਲ ਹੋਈ ਹੈ ਉਹਦਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਲਾਨ ਕਰਕੇ ਤੁਹਾਨੂੰ ਸਰ ਸ਼ੇਨ ਸਿੰਘ ਸਾਹਿਬ ਜਿਹੜੇ ਸੀਐਮ ਨੇ ਹਰਿਆਣਾ ਦੀ ਉਹਨਾਂ ਨੇ ਇਸ ਬਾਰੇ ਵਿੱਚ ਸਵਾਲ ਖੜੀ ਕੀਤੀ ਨੇ ਪਾਣੀ ਦੀ ਮੰਗ ਕਰ ਰਹੇ ਨੇ ਉਹ ਕਹਿੰਦੇ ਵੀ ਦੇਖੋ ਇਹ ਤਾਂ ਬਹੁਤ ਵਾਰੀ ਮੀਡੀਆ ਹੋ ਚੁੱਕਿਆ ਨੇ ਬਤੌਰ ਮੁੱਖ ਮੰਤਰੀ ਜਿਹੜੋ ਖੱਤਰ ਸਾਹਿਬ ਸੀ ਤੇ ਅਸੀਂ ਤਾਂ ਇਹ ਕਿਹਾ ਹੋਇਆ ਕਿ ਜਦੋਂ ਸਾਡੇ ਕੋਲੇ ਕੁਝ ਪਾਣੀ ਹੈ ਹੀ ਨਹੀਂ ਅਸੀਂ ਕਿੱਥੋਂ ਦੇ ਦਿਆਂ ਅਦਰਵਾਈਜ਼ ਅਸੀਂ ਤਾਂ ਪਾਈਪ ਕਨੈਕਸ਼ਨ ਦੇ ਬਾਰਿਸ਼ ਹਸਤਾ ਹਰੇਕ ਨੂੰ ਪਾਣੀ ਪਿਲਾਉਣ ਵਾਲੇ ਅਸੀਂ ਸਾਡੇ ਕੋਲੇ ਆਪਣੇ ਕੋਲੇ ਹੈ ਨਹੀਂ ਤੇ ਅਸੀਂ ਤਾਂ ਆਪਣੇ ਪਾਣੀ ਨੂੰ ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਤੇ ਉੱਪਰ ਵਾਲੇ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਹੈ ਇਹ ਚੇਤਨ ਜਨ ਤੋਂ ਪੰਜਾਬ ਉੱਤਲਵਾੜੇ ਨੰਗਲ ਸਾਰੇ ਪਾਸਿਗੇ ਅਸੀਂ ਉਹਨਾਂ ਨੂੰ ਵੀ ਕਹਿ ਦਿੰਦੇ ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 50 ਸਾਲ ਪਹਿਲਾਂ ਜਦੋਂ ਟ੍ਰੀਟੀ ਹੋਈ ਸੀ ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ ਹੁਣ ਕੁਝ ਹੋਰ ਹੈ ਸੋ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਵੀ ਚੱਲਦਾ ਅਸੀਂ ਆਪਣਾ ਫਖਰ ਹੈ ਤੁਹਾਡੀ ਮਰਜੀ ਨੂੰ ਕੈਬਨਿਟ ਮੰਤਰੀ ਕਿਹਦੀ ਘਰੇਗੀ ਜਾਣਾ ਤਾਂ ਕੀ ਕਹਿਣਾ ਚਾਹੁੰਦਾ ਬੜਾ ਬੰਦਪਾਗਾ ਘਟਨਾ ਬਪਰੀ ਐਸਐਸਐਫ ਦੇ ਵਿੱਚ ਉਹ ਮੁੰਡਾ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਤੇ ਸਾਡੀ ਪਾਲਿਸੀ ਹੈ ਪੰਜਾਬ ਸਰਕਾਰ ਦੀ ਕਿ ਡਿਊਟੀ ਦੌਰਾਨ ਜੇ ਸੱਕਾ ਪੰਜਾਬ ਪ੍ਰਸ਼ਾਸਨ ਮਲਾ ਜੂ ਖੁਸ਼ੀਦ ਹੁੰਦਾ ਤਾਂ 1 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ HDFC ਵੱਲੋਂ ਬੈਂਕ ਵੱਲੋਂ ਕਿਉਂਕਿ ਉਹਨਾਂ ਦੀ ਜਿਹੜੀ ਸੈਲਰੀ ਆ ਉਹ HDFC ਥਰੂ ਆਉਂਦੀ ਹੈ ਸੋ ਅੱਜ ਨੂੰ ਸਰਕਾਰ ਵੱਲੋਂ 1 ਕਰੋੜ ਰੁਪਏ ਜਿਹੜਾ HDFC ਵਾਲਾ ਪਹਿਲਾਂ ਮਿਲ ਗਿਆ ਉਹਨਾਂ ਨੂੰ ਤੇ ਅੱਜ ਪੰਜਾਬ ਸਰਕਾਰ ਵਾਲਾ ਜਿਹੜਾ 1 ਕਰੋੜ ਰੁਪਏ ਉਹ ਅਸੀਂ ਕਿਦੋਂ ਦੇਖ ਜਾਵਾਂ ਇਹਦੇ ਨਾਲ ਦੇਖੋ ਜਾਨ ਤਾਂ ਵਾਪਸ ਨਹੀਂ ਆ ਸਕਦੀ ਜਾਨ ਦੀ ਤਾਂ ਕੋਈ ਕੀਮਤ ਨਹੀਂ ਹੁੰਦੀ ਪਰ ਇਹ ਜਦੋਂ ਆਰਥਿਕ ਤੌਰ ਤੇ ਪਰਿਵਾਰ ਜਿਹੜਾ ਉਹ ਉਹਨੂੰ ਬਾਅਦ ਚ ਰੋਲਣਾ ਨਹੀਂ ਪੈਂਦਾ ਧੱਕੇ ਨਹੀਂ ਖਾਣੇ ਪੈਂਦੇ ਸੋ ਅਸੀਂ ਮੈਂ ਕਰੀ ਜਾ ਕਿ ਸਰ ਯੂ ਐਸ ਏ ਤੋਂ ਬੱਚੇ ਬਾਬ ਸਾਰੇ ਨਹੀਂ ਪਰ ਫਿਰ ਵੀ ਇਲੀਗਲ ਸੈਂਟਰ ਚ ਆ ਰਹੇ ਨੇ ਸੂਰੂ ਚ ਚੱਲਦਾ ਜੀ ਵਰਕ ਪਰਮਿਟ ਦੀ ਪਰਮਿਸ਼ਨ ਵੀ ਮਿਲਦੀ ਨਹੀਂ ਹੈ ਸੈਂਟਰ ਤੋਂ ਮਿਲਦੀ ਹੈ ਪਰ ਅਸੀਂ ਕਰਦੇ ਅਸੀਂ ਸਾਰਾ ਸਾਰਾ ਰਿਕਾਰਡ ਉਹਨਾਂ ਤੋਂ ਪਤਾ ਕਰ ਰਹੇ ਹਾਂ ਜਿਹੜੇ ਮੁੰਡੇ ਆਉਂਦੇ ਨੇ ਕਿ ਤੁਸੀਂ ਕਿਹੜੇ ਰੂਟ ਦੇ ਥਰੂ ਕੀਨੇ ਤੁਹਾਨੂੰ ਭੇਜਿਆ ਸੀ ਅਸੀਂ 2 ਐਫ ਆਈ ਆਰ ਵੀ ਕੀਤੀਆਂ ਨੇ ਅੰਬਾਲੇ ਦੇ ਕਲੀਐਂਟਾਂ ਤੇ ਤੇ ਨਾਲ ਨਾਲ ਉਹਨਾਂ ਮੁੰਡਿਆਂ ਨੂੰ ਵੀ ਮੈਂ ਅਸੀਂ ਬੁਲਾ ਕੇ ਇੱਕ ਜਗ੍ਹਾ ਤੇ ਉਹਨਾਂ ਨੂੰ ਵੀ ਅਸੀਂ ਹੌਸਲਾ ਦੇਣਾ ਕੋਈ ਗੱਲ ਨਹੀਂ ਤੁਸੀਂ ਬਤਨ ਨੂੰ ਛੱਡ ਕੇ ਚਲੇ ਗਏ ਕੋਈ ਮਜਬੂਰੀ ਰਹੀ ਹੋਵੇ ਕਿ ਤੁਸੀਂ ਡਿਪਰੈਸ਼ਨ ਚ ਜਾ ਕੇ ਨਿਰਾਸ਼ ਹੋਣਾ ਉਹਨਾਂ ਕੋਈ ਓਪਰਚੁਨਿਟੀ ਆ ਕੇ ਜੂੜ ਮਿਲੂ ਬਹੁਤ ਸਾਰੇ ਇਹੋ ਜਿਹੇ ਮੁੰਡੇ ਨੇ ਜਿਹੜੇ ਉਧਰੋਂ ਵਾਪਸ ਆਏ ਨੇ ਤੇ ਇੱਧਰ ਕੰਮ ਕਰਕੇ ਕਾਮਯਾਬ ਹੋਏ ਉਹਨਾਂ ਨਾਲ ਵੀ ਉਹਨੂੰ ਮਲਾਵਾ ਤਾਕਿ ਉਹਨਾਂ ਨੂੰ ਹੌਸਲਾ ਹੋ ਜਾਈਏ ਕਿਸੇ ਸਰੂਰ ਹਜੇ ਵੀ ਸੈਂਟਰ ਚੱਲ ਰਿਹਾ ਹੈ ਜੀ ਪਰਚਾ ਵੀ ਦਰਜ ਹੋ ਗਿਆ ਫਿਰ ਵੀ ਚੱਲੀ ਜਾਂਦੀ ਹੈ ਕੋਈ ਗੱਲ ਨਹੀਂ ਕੋਈ ਗੱਲ ਐਸੀ ਥੋੜਾ ਜਿਹਾ ਕਿਉਂਕਿ ਇਨਕੁਆਇਰੀ ਕਰਨੀ ਹੁੰਦੀ ਹੈ ਟਾਈਮ ਲੱਗ ਜਾਂਦਾ ਪੱਕੇ ਪੈਰੀ ਖੜਾ ਅੱਛਾ ਬਦਿਸ਼ਾ ਦੇ ਵਿੱਚ ਕਈ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਦੁਬਾਰਾ ਆਣੇ ਚਾਹੁੰਦੇ ਨੇ ਉਹ ਪੀਆਰ ਹੋ ਚੁੱਕੇ ਨੇ ਪਰ ਜੌਬ ਛੱਡ ਕੇ ਗਏ ਸੀ ਉਹ ਕਹਿੰਦੇ ਵੀ ਕੋਈ ਰਸਤਾ ਹੈ ਸਰਕਾਰ ਕੋਲ ਵੀ ਅਸੀਂ ਦੇਖੋ ਪਰਸਨ ਨਿਯੁਕਤੀ ਪੱਤਰ ਵੰਡੇ ਸੀ ਤਾਂ ਇੱਕ ਹਸਬੰਦ ਵਾਈਫ ਜਿਹੜੇ ਬਿਲੀਫ ਇੱਕ ਡੇਢ ਸਾਲ ਰਹਿ ਕੇ ਇੱਥੇ ਸਿਸਟਮ ਪ੍ਰੋਫੈਸਰ ਦੀ ਨੌਕਰੀ ਮ ਤੇ ਹੁਣ ਇੱਥੇ ਨੋ ਕੋਈ ਕਰਨਗੇ ਤੇ ਉਹਨਾਂ ਨੇ ਉਹ ਜੋਬ ਛੱਡ ਕੇ ਗਈ ਸੀ ਜੋ ਕਹਿੰਦੇ ਸਾਨੂੰ ਜੋਬ ਮਿਲ ਜੂਗੀ ਜੇ ਅਸੀਂ 6 ਸਾਲ ਹੋ ਗਏ ਅਸੀਂ ਪੀਆਰ ਲੈ ਕੇ ਇਹ ਤਾਂ ਉਹ ਪਾਲਿਸਿਸ ਜਿਹੜੀਆਂ ਦੇਖਣੀਆਂ ਨੇ ਵੀ ਕੀ ਕੀ ਉਹਦੇ ਉਹ ਪੀਆਰ ਦੀ ਕੀ ਪਾਲਸੀ ਹੈ ਸਰ ਪੋਜ਼ਿਟਿਵ ਰਿਸਪੌਂਸ ਆ ਰਿਹਾ ਸਰ ਸਾਡੇ ਬੱਚੇ ਤਾਂ ਇਹ ਕਹਿੰਦੇ ਸਾਡੇ ਮੁੰਡੇ ਕੁੜੀ ਨੂੰ ਇੱਥੇ ਕੰਮ ਮਿਲੇ ਕਿਉਂ ਅਸੀਂ ਬਦੇ ਸੈਟੱਕੇ ਗਈ ਬਾਅਦ ਚ ਕੋਈ ਹੋਰ ਆ ਜਿਹੜੀਆਂ ਡਿਪਾਰਟਮੈਂਟਾਂ ਵਰਗੇ ਆ ਜਿਹੜੀਆਂ ਦਿੱਕਤਾਂ ਨਾਲ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਕਾਲੀਵਲ ਮੰਤਰੀ ਸੀਗੇ ਉਹ ਹਟਾ ਤੇ ਬੀਜੇਪੀ ਸਵਾਲ ਖੜੀ ਕਰਦੀ ਹੈ ਵੀ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਸੀ ਨਾ ਨਾਮ ਨਾਮ ਬਦਲੇ ਉਹਦਾ ਜਿਹੜਾ ਡਿਪਾਰਟਮੈਂਟ ਹੈ ਪੂਰਾ ਡਿਪਾਰਟਮੈਂਟ ਇੱਕ ਮਿੰਟ ਜਿਹੜੀ ਕਾਰਵਾਈ ਹੋ ਰਹੀ ਹੈ ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜੇ ਪ੍ਰਸ਼ਚਾਰ ਕਰ ਰਹੇ ਉਹਨਾਂ ਤੇ ਵੀ ਕਾਰਗ੍ਰੱਗ ਤੇ ਪ੍ਰਸ਼ਚਾਰ ਇਹਦੇ ਤੇ ਤਾਂ 0 ਟੋਲਰੈਂਸ ਹੈ ਜੀ ਤੇ ਪੁਲਿਸ ਨੂੰ ਅਸੀਂ ਕਾਉਂਟੇਬਲ ਬਣਾਇਆ ਕਿ ਜਿਹੜਾ ਕੋਈ ਜਿੱਥੇ ਕਿਤੇ ਵੀ ਕੋਈ ਨਸ਼ਾ ਵਕੰਦਿਆ ਸਾਨੂੰ ਖਬਰ ਆਉਣ ਦੀ ਉਹ ਪੁਲਿਸ ਵਾਲਾ ਉੱਥੇ ਜਿਹੜਾ ਚਾਹੇ ਐਸਐਸਪੀ ਹੈ ਚਾਹੇ ਡੀਐਸਪੀ ਹੈ ਚਾਹੇ ਐਸਐਚਓ ਸਾਰੇ ਜ਼ਿੰਮੇਵਾਰ ਹੋਣਗੇ ਉਹਨਾਂ ਨੂੰ ਕਾਉਂਟੇਬਲ ਬਣਾਇਆ ਜਾਊਗਾ ਤੇ ਉਹਨਾਂ ਨੂੰ ਅਸੀਂ ਟਾਈਮ ਬਾਉਂਡ ਕੀਤਾ ਕਿ ਸਾਨੂੰ 1 ਮਹੀਨੇ ਬਾਅਦ ਕੀ ਐਕਸ਼ਨ ਹੋਇਆ ਕਿੰਨਾ ਕਿੰਨੇ ਬੰਦੇ ਫੜੇ ਕਿੰਨਾ ਘਟਿਆ ਪਿੰਡਾਂ ਵਾਲੇ ਨਾਲ ਮਿਲ ਕੇ ਚੱਲੋ ਕਿਉਂਕਿ ਸੋਸ਼ਲ ਪ੍ਰੋਬਲਮ ਪਿੰਡਾਂ ਵਾਲੇ ਨੂੰ ਲੋਕਾਂ ਨੂੰ ਪਤਾ ਹੁੰਦਾ ਕੌਣ ਕਿੱਥੇ ਵੇਚਦਾ ਹੈ ਕਿੱਥੇ ਖੜ ਕੇ ਮੁੰਡੇ ਦਾਸ਼ਾ ਕਰਦੇ ਨੇ ਕੌਣ ਆਉਂਦਾ ਵੇਚਣ ਉਹਨੂੰ ਨਸ਼ਾ ਦੇ ਸੋ ਅਸੀਂ ਇਹਨੂੰ ਸੋਸ਼ਲ ਮਹਿੰਮ ਬਣਾ ਕੇ ਪੂਰਾ ਪੰਚਾਇਤਾਂ ਨਾਲ ਵੀ ਤੇ ਨੌਜਵਾਨ ਕਲੱਬਾਂ ਨਾਲ ਵੀ ਨਾਲ ਮਿਲ ਕੇ ਮੈਂ ਵੀ ਦੋਨੋਂ ਮਿਲਣ ਆਏ ਸੀਗੇ ਕੀ ਕਹਿਣਾ ਚਾਹੋਗੇ ਉਹ ਕੱਲੀ ਵੀ ਮੇਰਾ ਦਵੇ ਗੁੱਟੂ ਤਾਂ ਫਿਰਦੇ ਰਹਿੰਦਾ ਜੀ ਉਹ ਤੋਂ ਤੋਂ ਕਦੇ ਅਗਲੇ ਵੇਲੇ ਵੀ ਚੀਜ਼ੀ ਬਦਲੂ ਪਿਛਲੇ ਵੇਲੇ ਵੀ ਚੀਜ਼ੀ ਪਰ ਮੈਂ ਇਹਨੂੰ ਦੱਸਣਾ ਚਾਹਨਾ ਕਿ ਜਿੱਦਰ ਦੀ ਮਰਜ਼ੀ ਹੋ ਜਾਓ ਲੋਕ ਤੁਹਾਨੂੰ ਉਸ ਘਰ ਚ ਦੁਬਾਰਾ ਨਹੀਂ ਵਾੜਦੇ ਕਿਉਂਕਿ ਉਹ ਇੱਕ ਵਾਰੀ ਉਸ ਘਰ ਚ ਰਹਿ ਚੁੱਕੇ ਨੇ ਸੀਐਮ ਹਾਊਸ ਚ ਸੋ ਉਹਨਾਂ ਨੂੰ ਅੰਦਰ ਲੋਰੀਆਂ ਉੱਠਦੀਆਂ ਨੇ ਵੀ ਇਹ ਘਰ ਦੁਬਾਰਾ ਮਿਲ ਜੇ ਪਰ ਉਹ ਮੇਰਾ ਘਰ ਥੋੜੀ ਹੈ ਉਹ ਤਾਂ 2.5 3 ਕਰੋੜ ਲੋਕਾਂ ਦਾ ਘਰ ਲੋਕਾਂ ਨੇ ਉਸ ਘਰ ਚ ਵਾੜਨਾ ਹੁੰਦਾ ਸੋ ਕਦੇ ਪਿਛਲੇ ਦਿਨ ਖੜਾ ਹੁੰਦਾ ਕਦੇ ਮੁੱਢੇ ਵਿੱਚ ਖੜਾ ਹੁੰਦਾ ਠੀਕ ਹੈ ਨਾ ਸੋ ਕਾਨੂੰਨ ਆਪਦਾ ਕਾਰਵਾਈ ਕਰੂਗਾ ਅਸੀਂ ਕਾਨੂੰਨ ਤੇ ਜਦੋਂ ਕਿਸੇ ਤੇ ਕੋਈ ਫਰੋਤੀਆਂ ਅੰਦਾਜ਼ ਆ ਕਿਸੇ ਦੇ ਕੱਪੜੇ ਦਾ ਕੋਈ ਨਿਕਲ ਦਾ ਮਾਮਲਾ ਅਸੀਂ ਇਹ ਨਹੀਂ ਦੇਦੇ ਕਿਉਂ ਪਾਰਟੀ ਦੀ ਕਰੀ ਅਸੀਂ ਕਾਨੂੰਨ ਮਤਲਬ ਕਰਦੇ ਸਰ ਦੂਰ ਨਾਲ ਨੂੰ ਕਿਸ ਤਰ੍ਹਾਂ ਦੇਖਦੇ ਆਉਣ ਵਾਲੇ ਦੋ ਸਾਲ ਦੇ ਵਿੱਚ ਕਿ ਕਿਹੜੇ ਏਜੰਡੇ ਜਿਹੜੇ ਮੁੱਖ ਤੌਰ ਤੇ ਰਹਿਣਗੇ ਬਹੁਤ ਕੁਝ ਕਰਨਾ ਦੇਖੋ ਆਹ ਚੀਜ਼ਾਂ ਪਹਿਲਾਂ ਹੈ ਨਹੀਂ ਸੀ ਸਾਡੇ ਕੋਲੇ ਪਹਿਲਾਂ ਇੰਨੇ ਇੰਨੇ ਹਜੇ ਤੱਕ ਘਟਨ ਹੁੰਦੇ ਨਹੀਂ ਸੀ ਠੀਕ ਹੈ ਨਾ ਲੋਕ ਤੱਕੇ ਖਾਈ ਜਾਂਦੇ ਸੀ ਕਚਹਿਰੀ ਬਹੁਤ ਸਾਰਾ ਇਨਫਰਾਸਟ੍ਰਕਚਰ ਵੀ ਬਣਾਉਣਾ ਹੈ ਕਾਲਜ ਬਣਾਉਣੇ ਨੇ ਨੌਕਰੀਆਂ ਬਹੁਤ ਸਾਰੀਆਂ ਹਜੇ ਇੰਤਜ਼ਾਰ ਕਰ ਰਹੀਆਂ ਨੇ ਨੌਜਵਾਨ ਮੁੰਡੇ ਕੁੜੀਆਂ ਦਾ ਤੇ ਨਾਲ ਨਾਲ ਜਿਹੜਾ ਪਾਣੀ ਹੈ ਧਰਤੀ ਵਾਲਾ ਵੀ ਬਚਾਉਣਾ ਤੇ ਉੱਪਰ ਵਾਲਾ ਪਾਣੀ ਵੀ ਕੱਸੀ ਵਾਲਾ ਲਹਿਰਾਂ ਵਾਲਾ ਉਹ ਪਾਣੀ ਖੇਤਾਂ ਤੱਕ ਪਹੁੰਚਾਉਣਾ ਕਈ ਕਈ ਜਗ੍ਹਾ ਤੇ 30 ਸਾਲ 35 35 ਸਾਲ ਬਾਅਦ ਪਾਣੀ ਪਹੁੰਚਿਆ ਹੈ ਨਾ ਹਜੇ ਹੋਰ ਬਹੁਤ ਸਾਰਾ ਸਾਨੂੰ ਪਿੰਡਾਂ ਵੱਲੋਂ ਆਉਂਦੇ ਨੇ ਤੇ ਇਸ ਪੋਰਸ ਦੇ ਵਿੱਚ ਅਸੀਂ ਬਹੁਤ ਉੱਪਰ ਲੈ ਕੇ ਜਾ ਚੁੱਕੇ ਹਾਂ ਆਲਰੇਡੀ ਖੇਡਾ ਵਤਨ ਪੰਜਾਬ ਦੀਆਂ ਰਾਹੀਂ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹੜਾ ਹੈ ਖੇਡ ਨਰਸਰੀਆਂ ਬਣਾ ਰਹੇ ਹਾਂ ਹੈਨਾ ਟੋਲ ਪਲਾਜ਼ੇ ਅਸੀਂ ਸੁੱਸਤਾਨਾ ਬੰਦ ਕਰਤੇ ਹੈਨਾ ਆਨਲਰ ਦੇ ਸਫਾਈਆਂ ਅੱਜ ਮੈਂ ਹੁਣ ਜਾਊਂਗਾ ਸੰਗਰੂਰ ਜਿਹੜੀ ਸੀਵਰੇਜ ਨੂੰ ਸਾਫ਼ ਕਰਨ ਵਾਲੀ ਮਸ਼ੀਨ ਹੈ ਉਹ ਸੰਗਰੂਰ ਨੂੰ ਦੇ ਰਹੇ ਅਰਗ ਵਾਲੇ ਜਿਹੜੇ ਜਿਹੜੇ ਕਸਬੇ ਨਾਲ ਉਹਨਾਂ ਚ ਵੀ ਕੰਮ ਆ ਜੂਗੀ ਧੂਰੀ ਵਾਸਤੇ ਦੋ ਮਸ਼ੀਨਾਂ ਤਿਆਰ ਨੇ 43 ਕਰੋੜ ਰੁਪਏ ਦੀ ਸਾਡੇ ਕੋਲੇ ਸਫਾਈ ਵਾਲੀ ਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਸੀਵਰੇਜ ਨੂੰ ਸਾਫ਼ ਕਰਨ ਵਾਲੀਆਂ ਉਹ ਸਾਡੇ ਕੋਲ ਪਟਿਆਲੇ ਖੜੀਆਂ ਨੇ ਉਹਨਾਂ ਨਾਲ ਜਿਹੜਾ ਚੋਂ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੂੰ ਵੰਡਣ ਕਰ ਦਿੱਤੇ ਜਿਹੜਾ ਸੀ ਇਨਫਰਾਸਟ੍ਰਕਚਰ ਦੀ ਗਾਰੰਟੀ ਦਿੱਤੀ ਸੀ ਲੋਕਲ ਤਾਂ ਕਿ ਰੋਜ਼ਮਰਰਾ ਦੇ ਜਿਹੜੇ ਕਚੈਰੀਆਂ ਦੇ ਜਾਂ ਲਿਖਤਾਂ ਪੜਤਾਂ ਦੇ ਕੰਮ ਨੇ ਉਹਦੇ ਵਾਸਤੇ ਲੋਕਾਂ ਨੂੰ ਕਿਤੇ ਇਧਰ ਉਧਰ ਜਾਣਾ ਪਵੇ ਨਾਲ ਸ਼ਾਨਦਾਰ ਬਾਥਰੂਮ ਤੇ ਬਕਾਇਦਾ ਸਾਰਾ ‟ਵੇਇਟਿੰਗ ਰੂਮ” ਤਾਂ ਕਿ ਕੋਈ ਦਿੱਕਤ ਨਾ ਹੋਵੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਸਭ ਕੁਝ ਇੱਥੇ ਸੰਸਰ ਮੈਡੀਕਲ ਕਾਲਜ ਦੀ ਕੀ ਸਥਿਤੀ ਹੈ ਜਿਹੜੀ ਪੰਜਾਬ ਵਿੱਚ ਨਹੀਂ ਸੰਗਰੂਰ ਦੀ ਗੱਲ ਬਿਲਕੁਲ ਕਿਉਂਕਿ ਤੁਹਾਨੂੰ ਪਤਾ ਹੀ ਹੈ ਸੰਗਰੂਰ ਵਾਲੇ ਮੈਡੀਕਲ ਕਾਲਜ ਦਾ ਕੋਰਟ ਦੇ ਵਿੱਚ ਕੇਸ ਚੱਲਦਾ ਹੈ ਤੇ ਅਦਰਵਾਈਜ਼ ਹੁਣ ਤੱਕ ਕੰਪਲੀਟ ਹੋ ਕੇ ਸੈਨੇਸਟਰ ਵੀ ਹੋ ਜਾਣਾ ਰੋਧਾਂ ਅਸੀ ਗਣੋ ਉਸੇ ਮਸਤੂਣ ਸਾਹਿਬ ਦੇ ਪ੍ਰੈਸ ਪ੍ਰੈਕਿੰਗ ਦਾ ਲੋਈ ਉਹਦਾ ਆਉਣ ਵਾਲੇ ਦਿਨ ਅੱਜ ਤੁਹਾਨੂੰ ਐਲਾਨ ਕਰਕੇ ਸ੍ਰੀ ਸ਼ੇਨ ਸਾਹਿਬ ਜਿਹੜੇ ਸੀਐਮ ਨੇ ਹਰਿਆਣਾ ਦੀ ਉਹਨਾਂ ਨੇ ਇਸ ਵਾਰ ਇਹਨਾਂ ਤੇ ਸਵਾਲ ਖੜੀ ਕੀ ਇਤਨੇ ਪਾਣੀ ਦੀ ਮੰਗ ਕਰ ਰਹੇ ਨੇ ਉਹ ਕਹਿੰਦੇ ਵੀ ਤੁਹਾਡੇ ਲਈ ਦੇਖੋ ਇਹ ਤਾਂ ਬਹੁਤ ਵਾਰੀ ਮੀਡੀਆ ਹੋ ਚੁੱਕਿਆ ਨੇ ਬਤੌਰ ਮੁੱਖ ਮੰਤਰੀ ਜਦੋਂ ਖੱਤਰ ਸਾਹਿਬ ਸੀਗੇ ਤੇ ਅਸੀਂ ਇਹਦਾ ਇਹ ਕੀ ਹੋਇਆ ਕਿ ਜਦੋਂ ਸਾਡੇ ਕੋਲੇ ਕੁਝ ਪਾਣੀ ਹੈ ਹੀ ਨਹੀਂ ਅਸੀਂ ਕਿੱਥੋਂ ਦੇ ਦਈਏ ਆਦਰਵਾਇਜ਼ ਅਸੀਂ ਤਾਂ ਭਾਈਕਨੇਯਾ ਦੇ ਬਾਰਿਸ਼ ਹਸਤਾ ਹਰੇਕ ਨੂੰ ਪਾਣੀ ਪਿਲਾਉਣ ਵਾਲੇ ਅਸੀਂ ਸਾਡੇ ਕੋਲੇ ਆਪਣੇ ਕੋਲੇ ਹੈ ਨਹੀਂ ਤੇ ਅਸੀਂ ਤਾਂ ਆਪਣੇ ਪਾਣੀ ਨੂੰ ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਤੇ ਉੱਪਰ ਵਾਲੇ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਹੈ ਖੇਤਰੀ ਦੇਣ ਤੋਂ ਪੰਜਾਬ ਚ ਉਹ ਤਲਵਾੜੇ ਨੰਗਲ ਸਾਰੇ ਪਾਸੇ ਗਏ ਹੋਏ ਅਸੀਂ ਉਹਨਾਂ ਨੂੰ ਵੀ ਕਹਿ ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 50 ਸਾਲ ਪਹਿਲਾਂ ਜਿਹੜੀ ਟ੍ਰੀਟੀ ਹੋਈ ਸੀ ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ ਹੁਣ ਕੁਝ ਹੋਰ ਹੈ ਸੋ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਵੀ ਚੱਲਦਾ ਹੈ ਅਸੀਂ ਆਪਣਾ ਪੱਖ ਰੱਖਦੇ ਹਾਂ ਸਾਡੀ ਮੈਂ ਜੀ ਨੂੰ ਕੈਬਨਿਟ ਮੰਤਰੀ ਕਿਹੜੀ ਜਾਣਦਾ ਕਿ ਕਹਿਣਾ ਚਾਹੁੰਦਾ ਬੜਮੰਦਪਾ ਘਾਟਨਾ ਵਾਪਰੀ ਜੀ ਐਸਐਸਐਫ ਦੇ ਵਿੱਚ ਉਹ ਮੁੰਡਾ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਤੇ ਸਾਡੀ ਪਾਲਿਸੀ ਹੈ ਪੰਜਾਬ ਸਰਕਾਰ ਦੀ ਕਿ ਡਿਊਟੀ ਦੌਰਾਨ ਜੇ ਸਾਡਾ ਪੰਜਾਬ ਪੁਸਤਮਲਾ ਜੋਂ ਸ਼ਹੀਦ ਹੁੰਦਾ ਤਾਂ 1 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਐਚਡੀਐਫਸੀ ਵੱਲੋਂ बैंक ਵੱਲੋਂ ਕਿਉਂਕਿ ਉਹਨਾਂ ਦੀ ਜਿਹੜੀ ਸੈਲਰੀ ਆ ਉਹ ਐਚਡੀਐਫਸੀ ਥਰੂ ਆਉਂਦੀ ਆ ਸੋ ਅੱਜ ਨੂੰ ਉਹਨੂੰ ਸਰਕਾਰ ਵੱਲੋਂ ਕੋਰਪੀ ਦਾ ਜਿਹੜਾ ਐਚਡੀਐਫਸੀ ਵਾਲਾ ਪਹਿਲਾਂ ਮਿਲ ਗਿਆ ਉਹਨਾਂ ਨੂੰ ਤੇ ਅੱਜ ਬਿਨਾਂ ਸਰਕਾਰ ਵਾਲਾ ਜਿਹੜਾ 1 ਕਰੋੜ ਰੁਪਇਆ ਉਹ ਅਸੀਂ ਉਹਨੂੰ ਦੇਖ ਲਿਆ ਵਾ ਇਹਦੇ ਨਾਲ ਦੇਖੋ ਜਾਨ ਤਾਂ واپس ਨਹੀਂ ਆ ਸਕਦੀ ਜਾਨ ਦੀ ਤਾਂ ਕੋਈ ਕੀਮਤ ਨਹੀਂ ਹੁੰਦੀ ਪਰ ਇਹ ਚਲੋ ਆਰਥਿਕ ਤੌਰ ਤੇ ਪਰਿਵਾਰ ਜਿਹੜਾ ਉਹ ਉਹਨੂੰ ਬਾਅਦ ਚ ਰੋਜ਼ਾਨਾ ਨਹੀਂ ਪੈਂਦਾ ਤੱਕ ਹੀ ਨਿਕਾਲੇ ਪੈਂਦੇ ਸੋ ਅਸੀਂ ਇਹ ਮੈਂ ਕਰੀਆ ਕਿ ਸਰ ਯੂਐਸਏ ਤੋਂ ਬੱਚੇ ਬਾਬ ਸਾਰੇ ਨਹੀਂ ਪਰ ਫਿਰ ਵੀ ਇਲੀਗਲ ਸੈਂਟਰ ਚੱਲ ਰਹੇ ਨੇ ਸੂਰੂਚੇ ਚੱਲ ਰਿਹਾ ਜੀ ਵਰਕ ਪਰਮਿਟ ਦੀ ਪਰਮਿਸ਼ਨ ਵੀ ਮਿਲਦੀ ਨਹੀਂ ਹੈ ਸੈਂਟਰ ਤੋਂ ਮਿਲਦੀ ਹੈ ਅਸੀਂ ਜਿਹਾ ਕੈਸੀ ਸਾਰਾ ਰਿਕਾਰਡ ਉਹਨਾਂ ਤੋਂ ਪਤਾ ਕਰ ਰਹੇ ਹਾਂ ਜਿਹੜੇ ਮੁੰਡੇ ਆਉਂਦੇ ਨੇ ਕਿ ਤੁਸੀਂ ਕਿਹੜੇ ਰੂਟ ਦੇ ਥਰੂ ਕੀਨੇ ਤੁਹਾਨੂੰ ਭੇਜਿਆ ਸੀ ਅਸੀਂ 2 ਐਫਆਈਆਰ ਵੀ ਕੀਤੇ ਨੇ ਅੰਮ੍ਰਿਤਾਲੇ ਦੇ ਕਲੀਐਂਟਾਂ ਤੇ ਤੇ ਨਾਲ ਨਾਲ ਉਹਨਾਂ ਮੁੰਡਿਆਂ ਨੂੰ ਵੀ ਮੈਂ ਅਸੀਂ ਬੁਲਾ ਕੇ ਇੱਕ ਜਗ੍ਹਾ ਤੇ ਉਹਨਾਂ ਨੂੰ ਵੀ ਅਸੀਂ ਹੌਸਲ ਦੇਣਾ ਕੋਈ ਗੱਲ ਨਹੀਂ ਤੁਸੀਂ ਗੱਤਨ ਨੂੰ ਛੱਡ ਕੇ ਚਲੇ ਗਏ ਕੋਈ ਮਜਬੂਰੀ ਰਹੀ ਹੋਊਗੀ ਕਿ ਤੁਸੀਂ ਡਿਪਰੈਸ਼ਨ ਚ ਜਾ ਕੇ ਨਿਰਾਸ਼ ਹੋਣਾ ਕੋਈ ਨਾ ਕੋਈ有机会